ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਝੋਨੇ ਦੀ ਲਵਾਈ ਕਦੋਂ ਸ਼ੁਰੂ ਕਰੀਏ। ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਵੱਲੋਂ 2009 ਦੇ ਵਿੱਚ Punjab Preservation of Subsoil Act 2009 ਲਾਗੂ ਕੀਤਾ ਸੀ, ਜਿਸ ਤਹਿਤ ਝੋਨੇ ਦੀ ਲਵਾਈ 10 ਜੂਨ ਤੋਂ ਸ਼ੁਰੂ ਕਰਨ ਦੀ ਤਰੀਕ ਮਿੱਥੀ ਸੀ। ਉਸ ਦਾ ਰਿਜ਼ਲਟ ਇਹ ਆਇਆ ਕਿ ਸਾਡਾ ਜ਼ਮੀਨ ਹੇਠਲਾ ਪਾਣੀ ਜੋ ਬਹੁਤ ਤੇਜ਼ੀ ਨਾਲ ਹੇਠਾਂ ਜਾ ਰਿਹਾ ਸੀ, ਉਸ ਦਾ ਕੁਛ ਉਹਦੇ ਵਿੱਚ ਰਫ਼ਤਾਰ ਦੇ ਵਿੱਚ ਕਮੀ ਆਈ। ਹਰ ਸਾਲ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਲਵਾਈ ਦੀਆਂ ਤਰੀਕਾਂ ਦਾ ਐਲਾਨ ਕੀਤਾ ਜਾਂਦਾ। ਇਸ ਵਾਰ ਵੀ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਐਲਾਨ ਮੁਤਾਬਕ ਪੰਜਾਬ ਨੂੰ ਦੋ ਜ਼ੋਨਾਂ 'ਚ ਵੰਡਿਆ ਗਿਆ, ਜਿਸ ਤਹਿਤ ਝੋਨੇ ਦੀ ਲਵਾਈ ਕੀਤੀ ਜਾਣੀ ਹੈ। ਇਸ ਤੋਂ ਇਲਾਵਾ ਝੋਨੇ ਦੀ ਸਿੱਧੀ ਬਿਜਾਈ, ਜਿਹੜੀ ਕਿ ਬਹੁਤ ਸਾਰੇ ਰਕਬੇ ਵਿੱਚ ਕੀਤੀ ਜਾਂਦੀ ਹੈ, ਉਸ ਦੀ ਤਰੀਕ ਦਾ ਵੀ ਐਲਾਨ ਕੀਤਾ ਗਿਆ। ਇਸ ਦੇ ਨਾਲ ਨਾਲ ਬਿਜਲੀ ਦੀ ਉਪਲਬਧਤਾ ਜਿਹੜੀ ਆ, ਉਹ ਘੱਟੋ ਘੱਟ 8 ਘੰਟੇ ਜਿਹੜੀ ਆ, ਉਹ ਕੀਤੀ ਗਈ ਹੈ। ਸੋ ਜਾਰੀ ਕੀਤੇ ਗਏ ਪੱਤਰ ਅਨੁਸਾਰ ਝੋਨੇ ਦੀ ਸਿੱਧੀ ਬਿਜਾਈ 15 ਮਈ ਤੋਂ ਲੈ ਕੇ 31 ਮਈ ਤੱਕ ਕੀਤੀ ਜਾ ਸਕਦੀ ਹੈ। ਸੋ ਇਸ ਦੌਰਾਨ 8 ਘੰਟੇ ਘੱਟੋ ਘੱਟ ਬਿਜਲੀ ਜਿਹੜੀ ਆ, ਉਹ ਉਪਲਬਧ ਰਹੇਗੀ। ਦੂਜੇ ਨੰਬਰ ਤੇ ਸਾਡਾ ਹੈਗਾ ਕਿ ਝੋਨੇ ਦੀ ਲਵਾਈ ਜਿਹੜੀ ਆਪਾਂ ਟਰਾਂਸਪਲਾਂਟਿੰਗ ਕਹਿੰਦੇ ਹਾਂ, ਪਨੀਰੀ ਤਿਆਰ ਕਰਕੇ। ਸੋ ਉਸ ਅਨੁਸਾਰ ਜਿਹੜਾ ਨਹਿਰੀ ਖੇਤਰ ਹੈ, ਪੰਜਾਬ ਦਾ ਨਹਿਰੀ ਖੇਤਰ ਹੈ, ਜਾਂ ਸਰਹੱਦ ਤੋਂ ਪਾਰ, ਕੰਡਿਆਲੀ ਤਾਰ ਤੋਂ ਪਾਰ ਜਿਹੜੇ ਖੇਤਰ ਰਕਬਾ ਵਾ, ਉਹਦੇ ਵਿੱਚ ਨਹਿਰੀ ਪਾਣੀ ਖੇਤਰ ਵਾਲੇ 'ਚ ਜਿਹੜਾ ਵਾ, ਉਹ ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ, ਮਾਨਸਾ, ਫਾਜ਼ਿਲਕਾ, ਬਠਿੰਡਾ ਤੇ ਫਿਰੋਜ਼ਪੁਰ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਸਰਹੱਦ ਤੋਂ ਪਾਰ ਜਿਹੜਾ ਰਕਬਾ ਵਾ, ਉਸ ਦੇ ਵਿੱਚ 11 ਜੂਨ 2024 ਤੋਂ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਸਕਦਾ। ਇਸ ਅਨੁਸਾਰ ਜਿਹੜਾ ਵਾ ਅਸੀਂ ਪਨੀਰੀ ਦੀ ਜਿਹੜੀ, ਝੋਨੇ ਦੀ ਪਨੀਰੀ ਜਿਹੜੀ ਆਪਾਂ ਬੀਜ ਸਕਦੇ ਹਾਂ।
ਇਸ ਦੇ ਨਾਲ ਨਾਲ ਜਿਹੜਾ ਵਾ ਘੱਟੋ ਘੱਟ 8 ਘੰਟੇ ਜਿਹੜੀ ਆ ਬਿਜਲੀ ਜਿਹੜੀ ਆ ਉਹ ਉਪਲਬਧ ਰਹੇਗੀ। ਨੰਬਰ 3 ਤੇ ਜਿਹੜੇ ਬਾਕੀ ਜ਼ਿਲ੍ਹੇ ਆ, ਜਿਵੇਂ ਮੋਗਾ, ਸੰਗਰੂਰ, ਬਰਨਾਲਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਐਸਐਸ ਨਗਰ, ਰੂਪਨਗਰ, ਲੁਧਿਆਣਾ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਨਵਾਂਸ਼ਹਿਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਪਠਾਨਕੋਟ। ਇਹਦੇ ਵਿੱਚ ਨਹਿਰੀ ਪਾਣੀ ਤੇ ਟਿਊਬਵੈੱਲ ਰਾਹੀਂ ਵੀ ਜਿਹੜੀ ਸਿੰਚਾਈ ਕੀਤੀ ਜਾਂਦੀ ਹੈ। ਇਹਦੇ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਜਿਹੜੀ ਕਿਸਾਨ ਵੀਰ ਜਿਹੜੇ ਨੇ ਉਹ 15 ਜੂਨ 2024 ਤੋਂ ਕਰ ਸਕਦੇ ਆ। ਤੇ ਇਸੇ ਅਨੁਸਾਰ ਵੀ ਜਿਹੜਾ ਵਾ ਘੱਟੋ ਘੱਟ ਜਿਹੜੀ ਆ ਉਹ 8 ਘੰਟੇ ਜਿਹੜੀ ਬਿਜਲੀ ਜਿਹੜੀ ਆ ਉਪਲਬਧ ਰਹੇਗੀ। ਸੋ ਕਿਸਾਨ ਵੀਰੋ, ਪੰਜਾਬ ਸਰਕਾਰ ਵੱਲੋਂ ਜੋ ਨਵੀਆਂ ਤਰੀਕਾਂ ਜਿਹੜੀਆਂ ਨੇ ਉਹਦਾ ਜਿਹੜਾ ਐਲਾਨ ਕੀਤਾ ਗਿਆ, ਇਸ ਅਨੁਸਾਰ ਜਿਹੜੀ ਅਸੀਂ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਵਾ ਉਹ ਕਰਨਾ ਵਾ। ਕਿਸੇ ਨੇ ਵੀ ਇਸ ਤੋਂ ਪਹਿਲਾਂ ਜਿਹੜੀ ਆ ਲਵਾਈ ਨਹੀਂ ਕਰਨੀ, ਨਾ ਹੀ ਝੋਨੇ ਦੀ ਸਿੱਧੀ ਬਿਜਾਈ ਜਿਹੜੀ ਆ ਇਸ ਤੋਂ ਪਹਿਲਾਂ ਕਰਨੀ ਹੈ, ਕਿਉਂਕਿ ਸਾਡਾ ਪਾਣੀ ਜਿਹੜਾ ਜ਼ਮੀਨ ਹੇਠਲਾ ਪਾਣੀ ਜਿਹੜਾ ਦਾ ਪੱਧਰ ਜਿਹੜਾ ਵਾ ਉਹ ਲਗਾਤਾਰ ਜਿਹੜਾ ਹੇਠਾਂ ਜਾ ਰਿਹਾ। ਸੋ ਜੇਕਰ ਅੱਜ ਅਸੀਂ ਪੰਜਾਬ ਸਰਕਾਰ ਨਾਲ ਸਹਿਯੋਗ ਕਰਦੇ ਹਾਂ, ਇਸ ਅਨੁਸਾਰ ਝੋਨੇ ਦੀ ਲਵਾਈ ਕਰਾਂਗੇ ਤਾਂ ਸਾਡਾ ਪਾਣੀ ਵੀ ਬਚੂਗਾ, ਸਾਡਾ ਜਿਹੜਾ ਮੋਇਸਚਰ ਜਿਹੜਾ ਵਾ ਅਖੀਰ ਦੇ ਵਿੱਚ ਜਾ ਕੇ ਕਈ ਥਾਵਾਂ ਤੇ ਜਿਹੜਾ ਵਾ ਉਹ ਵੱਧ ਜਾਂਦਾ ਸੀ, ਉਹਦੇ ਨਾਲ ਚੌਲਾਂ ਦੀ ਕੁਆਲਿਟੀ ਦੇ ਵਿੱਚ, ਮਿਲਿੰਗ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸੀ, ਉਹ ਘਟਣ ਦੀ ਸੰਭਾਵਨਾ ਵਾ। ਸੋ ਇਸ ਅਨੁਸਾਰ ਜਿਹੜਾ ਅਸੀਂ ਪਨੀਰੀ ਤਿਆਰ ਕਰ ਸਕਦੇ ਹਾਂ, ਕਿਉਂਕਿ ਪਨੀਰੀ ਜਿਹੜੀ ਹੁਣ ਜਿਹੜੀ ਆਪਾਂ ਅੱਜ 11 ਤਰੀਕ ਹੋ ਗਈ ਆ, ਤੇ ਇਸੇ ਅਨੁਸਾਰ ਜਿਹੜਾ ਅਸੀਂ ਤਿਆਰ ਕਰੀਏ ਤੇ ਸਾਡੀ ਲਵਾਈ ਸਮੇਂ ਜਿਹੜਾ ਵਾ ਉਹ ਜਿੱਦਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਪਨੀਰੀ ਦੀ ਉਮਰ ਜਿਹੜੀ ਉਹ 25 ਤੋਂ 30 ਦਿਨ ਦੀ ਹੋਵੇ ਤੇ ਜ਼ਿਆਦਾ ਪੈਦਾਵਾਰ ਦੇਗੀ। ਸੋ ਕਿਸਾਨ ਵੀਰੋ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤਾਂ ਅਗਾਂਹ ਜ਼ਰੂਰ ਲੋਕਾਂ ਤੱਕ, ਹੋਰਨਾਂ ਤੱਕ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਸੋ ਆਪ ਸਭ ਦਾ ਦੁਬਾਰਾ ਫਿਰ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।